ਇੱਧਰ ਰਹਿਣਾ ਭਾਜੀ, ਇੱਧਰ ਰਹਿਣਾ। ਹਾਂਜੀ, ਵੇਖਿਓ sir. Okay.
Wait, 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 wait.
Wait ਕਰ ਲਿਓ ਜੀ।
Wait, wait, wait.
ਹਾਂਜੀ, ਇੱਧਰ ਵੇਖੋ ਸਰ।
ਤਿੰਨ, ਚਾਰ, ਪੰਜ, ਛੇ।
ਬੁਲਟ ਦਾ ਕਿਹੜਾ ਮਾੜਾ? ਉਹ ਫਿਰ ਚੀਜ਼ ਆ ਨਾ। ਹੈਂ? ਉਹ ਬੜੀ।
ਸਕੱਤਰ ਪੰਜਾਬ ਰਜਿਸਟਰਡ ਦੇ ਪ੍ਰਧਾਨ ਮਨਜੀਤ ਸਿੰਘ ਮਾਨ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਇੱਥੇ ਇਹਨਾਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਇਆਂ ਨੂੰ। ਨਾਲ ਹੀ ਸਾਡੇ ਸਿੱਧੂ ਸਾਹਿਬ ਜੀ, ਗੁਰੂ ਨਾਨਕ ਲੈਬੋਰਟਰੀ ਦੇ ਮਾਲਕ, ਉਹ ਵੀ ਸਾਡੇ ਪ੍ਰੈਸ ਸਕੱਤਰ ਨੇ। ਅਸੀਂ ਉਹਨਾਂ ਦਾ ਵੀ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਮਿੰਟ। ਮਹਾਰਾਜ, ਸਤਿ ਸ਼੍ਰੀ ਅਕਾਲ।
ਮੇਰਾ ਵੀਰ, ਔਰ ਯਾਰ, ਮੇਨ ਗੇਟ ਕਲੀਅਰ ਕਰ ਦਿਓ। ਲੋਕਾਂ ਨੇ ਆਉਣਾ ਤੇ ਜਾਣਾ ਆ। ਜਾਓ, ਜਾਓ, ਜਲਦੀ ਜਾਓ।
ਹਾਂਜੀ ਪ੍ਰਧਾਨ ਜੀ, ਅੱਜ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਵਿਖੇ ਬਲਦਾਂ ਤੇ ਝੋਟਿਆਂ ਦੀਆਂ ਹਲਟ ਦੌੜਾਂ ਕਰਵਾਈਆਂ ਗਈਆਂ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ 21 ਮੱਘਰ ਧੰਨ ਧੰਨ ਬਾਬਾ ਕਾਹਨ ਦਾਸ ਦੀ ਬਰਸੀ, ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਬੜੀ ਧੂਮ ਧਾਮ ਨਾਲ ਮਨਾਈ ਆ। ਤੇ ਕੱਲ੍ਹ 5 ਤਰੀਕ ਨੂੰ ਬਲਦਾਂ ਦੀਆਂ ਦੌੜਾਂ ਹੋਈਆਂ, ਕਰਾਈਆਂ ਗਈਆਂ ਤੇ ਅੱਜ 6 ਤਰੀਕ ਦਸੰਬਰ ਨੂੰ ਝੋਟਿਆਂ ਦੀ ਦੌੜਾਂ ਮੇਲਾ ਚੱਲ ਰਿਹਾ ਹੈ। ਇਹਦੇ ਵਿੱਚ ਬਹੁਤ ਹੀ ਉਤਸ਼ਾਹ ਨਾਲ NRI ਵੀਰਾਂ ਨੇ, ਪਿੰਡ ਦੇ ਪਤਵੰਤੇ ਸੱਜਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਇਹ 'ਚ ਹਿੱਸਾ ਪਾਇਆ। ਇਹ ਕਰਕੇ ਇਹ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਅਸੀਂ NRI ਵੀਰਾਂ ਦੇ ਤੇ ਨਗਰ ਨਿਵਾਸੀਆਂ ਦੇ, ਸਾਰੇ ਇਲਾਕਾ ਨਿਵਾਸੀਆਂ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੇਲੇ ਨੂੰ ਬੜੀ ਚੰਗੀ ਤਰ੍ਹਾਂ ਨਾਲ ਸੇਵਾ ਕਰਕੇ ਤੇ ਬਹੁਤ ਆਨੰਦ ਮਾਣਿਆ ਮੇਲੇ ਦਾ। ਤੇ ਇਹਦੇ ਵਿੱਚ ਬਹੁਤ ਹੀ ਢੁਕਵੇਂ ਇਨਾਮ ਦਿੱਤੇ ਗਏ ਹਨ ਤੇ ਜਿਨ੍ਹਾਂ ਵਿੱਚ ਇੱਕ ਹਾਰਲੇ ਮੋਟਰਸਾਈਕਲ ਬਲਦਾਂ ਦੀ ਜੋੜੀ ਨੂੰ ਦਿੱਤਾ ਜਾਵੇਗਾ ਤੇ ਇਸੇ ਤਰ੍ਹਾਂ ਹੀ ਜਿਹੜੀ ਝੋਟਿਆਂ ਦੀ ਦੌੜਾਂ ਵਿੱਚ ਫਸਟ ਆਊਗਾ, ਉਹਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਊਗਾ। ਇਸੇ ਕਰਮਵਾਰ ਪੰਜ ਮੋਟਰਸਾਈਕਲ ਬਲਦਾਂ ਦੀ ਜੋੜੀ ਨੂੰ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਪੰਜ ਮੋਟਰਸਾਈਕਲ ਝੋਟਿਆਂ ਦੀ ਦੌੜਾਂ ਦਿੱਤੇ ਜਾਣਗੇ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਮੋਟਰਸਾਈਕਲਾਂ ਦੀ ਸੇਵਾ ਕੀਤੀ ਆ। ਅਸੀਂ ਕਮੇਟੀ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।